ਪਿੰਡ ਦੇ ਵਿੱਚ ਵਧ ਰਹੇ ਨਸ਼ੇ ਤੇ ਚੋਰੀ ਤੇ ਲੁੱਟਦੀਆਂ ਵਾਰਦਾਤਾਂ ਤੋਂ ਪਰੇਸ਼ਾਨ ਹੋ ਕੇ ਸਬ ਰੀਜ਼ਨ ਤਲਵੰਡੀ ਸਾਬੋਦੀ ਪਿੰਡ ਜੀਵਨ ਸਿੰਘ ਵਾਲਾ ਦੇ ਲੋਕਾਂ ਵੱਲੋਂ ਡੀਐਸਪੀ ਦਫ਼ਤਰ ਦੇ ਅੱਗੇ ਰੋਸ ਮੁਜ਼ਾਹਰਾ ਕੀਤਾ ਗਿਆ ਮੁਜ਼ਾਹਰਾ ਕਰ ਰਹੇ ਲੋਕਾਂ ਦੇ ਮੁਤਾਬਕ ਕਿ ਨਸ਼ੇੜੀਆਂ ਚੋਰਾਂ ਤੇ ਲੁਟੇਰਿਆਂ ਦਾ ਪਿੰਡ ਵਾਸੀਆਂ ਉੱਤੇ ਇੰਨਾ ਸਹਮ ਫੈਲਿਆ ਹੋਇਆ ਹੈ ਕਿ ਖੇਤਾਂ ਵਿੱਚ ਰੰਜ ਲੋਕ ਆਪਣੇ ਮਕਾਨ ਵਿੱਚ ਹੰਦੇ ਲਈ ਤਿਆਰ ਹੋ ਗਏ ਨੇ ਤੇ ਉਹਨਾਂ ਪ੍ਰਸ਼ਾਸਨ ਉੱਤੇ ਵਾਰਦਾਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਨਾ ਕਰਨ ਦੇ ਵੀ ਇਲਜ਼ਾਮ ਲਗਾਏ ਨੇ ਮੁਜ਼ਾਹਰਾਂ ਦਾ ਕਹਿਣਾ ਹੈ ਕਿ ਰਾਤ ਦੇ ਮੌਕੇ ਵੀ ਪਿੰਡ ਵਾਸੀ ਡਰ ਦੇ ਮਾਰੇ ਖੇਤਾਂ ਦੇ ਵਿੱਚ ਨਹੀਂ ਜਾਂਦੇ ਤੇ ਕੁਝ ਦਿਨ ਪਹਿਲਾਂ ਹੀ ਪਿੰਡ ਦੇ ਵਿੱਚ ਤਿੰਨ ਘਰਾਂ ਦੇ ਵਿੱਚ ਚੋਰਾਂ ਨੇ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਤੇ ਨਕਦੀ ਚੋਰੀ ਕੀਤੀ ਹੈ ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਹਾਲੇ ਤੱਕ ਵੀ ਕਾਬੂ ਨਹੀਂ ਕੀਤਾ ਗਿਆ ਤੇ ਬੀਤੇ ਦਿਨ ਹੀ ਪਿੰਡ ਦੇ ਨਸ਼ੀਲੀ ਨੌਜਵਾਨਾਂ ਨੇ ਇੱਕ ਲੜਕੀ ਦਾ ਮੋਬਾਈਲ ਤੇ ਪਰਸ ਖੋਣ ਦੀ ਵੀ ਕੋਸ਼ਿਸ਼ ਕੀਤੀ ਹੈ ਲੇਕਿਨ ਪੁਲਿਸ ਨੇ ਉਹਨਾਂ ਖਿਲਾਫ ਵੀ ਸਖਤ ਕਾਰਵਾਈ ਨਹੀਂ ਕੀਤੀ ਜਿਸ ਕਰਕੇ ਉਹਨਾਂ ਨੂੰ ਇੱਕ ਧਰਨਾ ਲਗਾਉਣਾ ਪਿਆ। ਬਈ ਪਿੰਡ ਜੀਵਨ ਸਿੰਘ ਵਾਲੇ ਮਤਲਬ ਚੋਰੀਆਂ ਹੋ ਰਹੀਆਂ ਲਗਾਤਾਰ ਹੀ ਪਹਿਲਾਂ 17 ਟੋਲੇ ਸੋਨੇ ਚੱਕਿਆ ਗਿਆ 1 ਕਰੋੜ 340 ਸੋਨਾ ਚੱਕਿਆ ਗਿਆ ਟਾਣੀਆਂ ਚ ਘਰ ਸਾਰੇ ਟਾਣੀਆਂ ਵਾਲੇ ਘਰਾਂ ਨੇ ਮਤਲ ਘਰ ਭਗਾਉ ਕਰ ਰੱਖਿਆ ਵੀ ਇੰਨਾ ਡਰ ਮੰਨੀ ਬੈਠਿਆ ਹੁਣ ਕੱਲ ਇੱਕ ਕੁੜੀ ਮੰਨ ਲਓ 6 ਵਜੇ ਉੱਤਰ ਕੇ ਆਪਦੇ ਘਰ ਜਾ ਰਹੀ ਸੀ ਸੜਕ ਉੱਤੇ ਪਿੰਡ ਦੇ ਕੁਝ ਬੰਦਿਆਂ ਨੇ ਉਹਦਾ ਮੋਬਾਈਲ ਖੋਣ ਦੀ ਕੋਸ਼ਿਸ਼ ਕੀਤੀ ਕੁੜੀ ਇੰਨੀ ਡਰ ਗਈ ਮੰਨ ਲਓ ਫੋਨ ਥੱਲੇ ਡਿੱਗ ਪਿਆ ਕੰਮਣ ਲੱਗੀ ਕੁੜੀ ਜਿਵੇਂ ਅਸੀਂ ਕੈਮਰੇ ਚੈੱਕ ਕਰਕੇ ਬੰਦਿਆਂ ਦੀ ਪੜਤਾਲ ਕੀਤੀ ਅਸੀਂ ਫੜੇ ਫੜ ਕੇ ਮੰਨ ਲਓ ਕੋਸਨ ਦਿੱਤੇ ਤੇ ਫੇਰ ਵੀ ਹਲੇ ਸਾਡੀ ਕੋਈ ਸੈਟੀਸਫਾਈ ਕੋਈ ਕਾਰਵਾਈ ਕੀਤੀ ਨਹੀਂ ਕੋਈ ਹਲੇ ਕੁਝ ਵੀ ਨਹੀਂ ਹੋਇਆ ਹਲੇ ਮੰਨ ਲਓ ਸਾਰੇ ਲੋਕ ਡਰੇ ਬੈਠੇ ਤੰਗ ਹੁਣ ਆਕੇ ਆਕ ਕੇ ਲੋਕ ਸਾਰੇ ਇਕੱਠੇ ਹੋ ਕੇ ਵੀ ਮੰਨ ਲਓ ਇੱਥੇ ਆ ਗਏ ਵੀ ਸਾਡਾ ਧਰਨਾ ਲਾਤਾ ਵੀ ਸਾਡਾ ਕੋਈ ਹੱਲ ਕਰੋ ਜੀ ਇਹੀ ਬੇਨਤੀ ਕਰਦੇ ਆਸੀਂ ਸਰਕਾਰ ਨੂੰ ਵੀ ਕਿ ਸਾਨੂੰ ਭਈ ਸੈਟੀਸਫਾਈ ਕੀਤਾ ਜਾਵੇ ਤੇ ਰਾਤ ਨੂੰ ਗਸ਼ਤ ਪੁਸਤ ਨਹੀਂ ਕਰਦੇ ਕੋਈ ਨਹੀਂ ਰਾਤ ਨੂੰ ਕੋਈ ਗਸ਼ਤ ਨਹੀਂ ਬਹੁਤ ਬੁਰਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ ਪਿੰਡ ਚ ਮੰਨ ਲਓ ਅੱਗੇ ਲੋਕ ਪਾਣੀ ਲਾਉਣ ਜਾਂਦੇ ਇਕੱਲਾ ਕੋਈ ਜਾਂਦਾ ਨਹੀਂ ਰੇਕ ਬੰਦਾ ਡਰਦਾ ਮੰਨ ਲਓ ਸ਼ਾਮ ਨੂੰ ਘਰੋਂ ਬਾਹਰ ਨਿਕਲਣ ਵਾਲਾ ਨਸ਼ੇ ਵਾਲੇ ਮੁੰਲਾ ਇਹਨਾਂ ਪਤਾ ਕਿਹੜੇ ਬਲੇ ਕਿਸ ਮੁੰਲਾ ਬੇਲੇ ਕੋਲੇ ਟੱਕਰ ਜੈਨੇ ਕੋ ਮਾਰ ਵੀ ਦੇਣੀ ਜਿਹੜੇ ਸਾਡੇ ਪਿੰਡ ਚੋਰੀ ਹੋਈ ਯਾਰ ਆਦਮ ਜੇ ਉੱਠੇ ਨਹੀਂ ਉਹ ਜੇ ਉੱਠ ਘੜਦੇ ਨਹੀਂ ਤਾਂ ਉਹਨਾਂ ਕੋਲੇ ਅਸਲਾ ਹੋਵੇ ਤਿੰਨ ਘਰਾਂ ਚੋਰੀ ਕਰਕੇ ਗਿਆ ਜਮਸਰੇ ਆਮ ਕਰਕੇ ਗਿਆ ਜੀ ਐ ਮੱਲਾ ਸਾਰਾ ਫਰੋਲ ਫਰਾਲ ਕੇ ਚੰਗੀਦਰਾ ਜੀ ਅੰਨਾ ਤਾਂ ਸਰਕਾ ਚੋਰੀ ਹੋਈ ਜੇਰੇ ਕਬਲਵਿੰਦਰ ਸਿੰਘ ਦੇ ਸਾਡੇ ਇਕੱਠੀ ਚੋਰੀ ਹੋਈ ਇੱਕ ਰਾਤ ਨੂੰ ਅੱਧਾ 18 ਲੱਖ ਦੀ ਚੋਰੀ ਹੋਈ ਜੀ ਅਸਤਵਾਲ ਕੱਲ ਹੀ ਮੇਰੀ ਗੁੜੀਆਂ ਦਾ ਮੋਬਾਈਲ ਚੋਰੀ ਕਰ ਲਏ ਮਨੋ ਪਰਸ ਕੋਨੇ ਸੀ ਤਿੰਨ ਬੰਦੇ ਭੱਜ ਗਏ ਜਿੰਮੇਵਾਰਾਂ ਦੇ ਘਰੇ ਵੜ ਗਏ ਮੰਨ ਲਓ ਤੇ ਮੋਬਾਈਲ ਫਟ ਗਿਆ ਜੀ ਪਰਸ ਵੱਜ ਗਏ ਮਾਹੌਲ ਬਹੁਤ ਖਰਾਬ ਹੈ ਕਾਰਨ ਕੀ ਹੈ ਕਰਨ ਵਸਾ ਨਸ਼ੇ ਦਾ ਕਰਕੇ ਕਰਨ ਨਾ ਨਾ ਚਾ ਪੁਲਾਈ ਨਹੀਂ ਨਾ ਚਾ ਬੰਦ ਕਰਤਾ ਕਾਰਵਾਈ ਕਰ ਰਹੇ ਹੈ ਜੇ ਸਖਤ ਕਾਰਵਾਈ ਕੋਈ ਹੈਗਾ ਨਹੀਂ ਕਾਰਵਾਈ ਕਦੀ ਹੋਸਾ ਪਰ ਦੇ ਕਰ ਉਹ ਨਸ਼ਾ ਚੱਲੀ ਜਾ ਬੰਦ ਪੈਣ ਨਹੀਂ ਸਕਣਾ ਬਹੁਤ ਦੇਖ ਰਿਹਾ ਜੀ ਸੁਰਖੀ ਕਰ ਲਈ ਬਹੁਤ ਮਾਹੌਲ ਖਰਾਬ ਹੈ ਬੱਚੇ ਬਹੁਤ ਡਰਦੇ ਮਨੋ ਰਾਜ ਨੂੰ ਟਕਾ ਬਹੁਤ ਹੁੰਦੀ ਹੈ ਇਹ ਬੰਦਾ ਰਾਤ ਨੂੰ ਬਾਹਰ ਨਿਕਲਦਾ ਨੜਦ ਨੂੰ ਟੇਰੇ ਤੋਂ ਮੰਗ ਕੇ ਆਉਂਦੀ ਹੈ ਮੰਗਤਾ ਹੈ ਜੀ ਮਨ ਕਿਤੇ ਸੁਧਾਰ ਹੋ ਜੇ ਬਾਕੀ ਸਾਡੀ ਚੋਰੀ ਨਿਕਲੇ ਉਹ ਤਾਂ ਦੂਜੇ ਪਾਸੇ ਜਦੋਂ ਡੀਐਸਪੀ ਤਲਵੰਡੀ ਸਾਹਬੋਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣਾ ਪੱਖ ਰੱਖਦੇ ਕਿ ਹੱਥ ਕੀ ਦਿੱਤੇ ਨਹੀਂ ਜਿਸ ਲੜਕੀ ਤੋਂ ਮੋਬਾਈਲ ਅਤੇ ਪਰਸ ਖੋਹਣ ਦੀ ਤਿੰਨ ਨੌਜਵਾਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਤੇ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਦੋ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਤੀਸਰੇ ਨੂੰ ਵੀ ਜਲਦੀ ਹੀ ਕਾਬੂ ਕੀਤਾ ਜਾਏਗਾ ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਤਿੰਨ ਲੜਕੀਆਂ ਨੇ ਜਿਹੜਾ ਹੈਗਾ ਇੱਕ ਤੋਰੀ ਜਾਂਦੀ ਲੜਕੀ ਤੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਉਹਦਾ ਪਰਸ ਖੋਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹਨੂੰ ਜਿਹੜਾ ਹੈਗਾ ਉੱਥੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਿਹੜਾ ਹੈਗਾ ਇਹਨਾਂ ਚੋਂ ਦੋ ਬੰਦੇ ਫੜ ਲਏ ਤੇ ਇੱਕ ਜਿਹੜਾ ਹੈਗਾ ਭੱਜ ਗਿਆ ਤੇ ਉਹਦੇ ਤੇ ਅਸੀਂ ਹੁਣ ਐਫ ਆਈ ਆਰ ਜਿਹੜੀ ਹੈਗੀ ਹੈ ਇਹਨਾਂ ਤੇਨਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਲੋਜ ਕੀਤੀ ਹੈ ਇਦੇ ਵਿੱਚ ਦੋ ਬੰਦੇ ਅਰੇਸਟ ਹੋਏ ਨੇ ਤੇ ਇੱਕ ਜਿਹੜਾ ਹੈਗਾ ਉਹ ਦੀਪਾ ਨਾਮ ਦਾ ਬੰਦਾ ਉਹ ਫੜਨ ਦਾ ਬਾਕੀ ਇਹਨੋਂ ਪਹਿਲਾਂ ਵੀ ਚੋਰੀਆਂ ਹੋਈਆਂ ਤਿੰਨ ਉਹਦੇ ਵੀ ਹਿਤਕਦੋਸ਼ੀ ਹੈ ਜਿਹੜੇ ਫੜੇ ਨਹੀਂ ਗਏ ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ ਚੋਰਾਂ ਵੱਲੋਂ ਲਗਾਤਾਰ ਨਸ਼ੇੜੀਆਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਹੈਗਾ ਇੱਕ ਚੋਰੀ ਇਹਨਾਂ ਦੀ ਜਿਹੜੀ ਹੈਗੀ ਹੈ ਪਿੰਡ ਦੇ ਵਿੱਚ ਹੋਈ ਸੀਗੀ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਅਸੀਂ ਟੈਕਨੀਕਲ ਸੈੱਲ ਦੀ ਜਿਹੜੀ ਮਦਦ ਲੈ ਕੇ ਤੇ ਹੋਰ ਜਿਹੜੀ ਹੈਗੀ ਹੈ ਗੁਪਤ ਸੂਚਨਾ ਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤੇ ਉਹ ਛੇਤੀ ਸਾਡੇ ਜਿਹੜਾ ਹੈਗਾ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਲੋਸ਼ੀਆਂ ਨੂੰ ਜੇਲ੍ਹ ਦੇ ਪਿੱਛੇ ਭੇਜ ਦੇ ਜਗਬਾਨੀ ਟੀਵੀ ਲਈ ਵੀ ਕੇ ਬਹਿਲ ਦੀ ਰਿਪੋਰਟ